ਧਰਮ 'ਚ ਇੰਨੀਆਂ ਕੁਰਬਾਨੀਆਂ ਹੋਈਆਂ ਨੇ ਕਿ ਸਾਡਾ ਧਰਮ ਜ਼ਿਆਦਾ ਪੁਰਾਣਾ ਵੀ ਹੈ ਨਹੀਂ, 400-500 ਸਾਲ ਪੁਰਾਣਾ ਧਰਮ ਹੈਗਾ, ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਬੱਚੇ ਵੀ ਇਤਿਹਾਸ ਨੂੰ ਨਹੀਂ ਜਾਣਦੇ।
ਹੂੰ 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 ਹੂੰ
ਮੈਂ ਸੋਚਿਆ ਕਿ ਉਹਨਾਂ ਇਸ ਤਰ੍ਹਾਂ ਦਾ ਮਾਡਲ ਬਣਾਏ ਜਾਣ, ਮਨ 'ਚ ਅਜਾਇਬ ਘਰ ਬਣਾਉਣ ਦਾ ਵੀ ਸੀ ਮੇਰਾ, ਤੇ 25 ਸਾਲ ਤੋਂ ਫਿਰ ਲੱਗਿਆ ਸੇਵਾ ਕਰ ਰਿਹਾ ਜੀ।
ਹੂੰ ਹੂੰ
ਇੰਨਾ ਉਹਨਾਂ ਨੇ ਸਾਡੇ ਲਈ ਕੁਰਬਾਨੀ ਦਿੱਤੀ, ਪਰ ਅਸੀਂ ਇਹਨੂੰ ਯਾਦ ਵੀ ਨਹੀਂ ਕਰਦੇ।
ਹੂੰ
ਇਹਨਾਂ ਦੇ ਨਾਂ 'ਤੇ ਅਸੀਂ ਕੋਈ ਮਿਊਜ਼ੀਅਮ ਨਹੀਂ ਬਣਾਇਆ ਹੈਗਾ, ਤੇ ਇਸ ਤਰ੍ਹਾਂ ਮਿਊਜ਼ੀਅਮ ਬਣਨੇ ਚਾਹੀਦੇ ਨੇ।
ਹੂੰ
ਜਿਸ ਤਰ੍ਹਾਂ ਹੋਰ ਧਰਮ ਦੀ ਗੱਲ ਕਰਦੇ ਹਾਂ, ਉਹ ਲੋਕ ਇੰਨਾ ਪ੍ਰਚਾਰ ਕਰਦੇ ਨੇ, ਉਹਨਾਂ ਦਾ ਇਤਿਹਾਸ ਸਾਡੇ ਬੱਚੇ ਵੀ ਜਾਣਦੇ ਆ।
ਹੂੰ ਬਿਲਕੁਲ। ਹੂੰ ਹੂੰ
ਹਾਲਾਂਕਿ ਉਹਨਾਂ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈਗਾ, ਸਾਡਾ ਇਤਿਹਾਸ 400-500 ਸਾਲ ਪੁਰਾਣਾ, ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਸਾਡੇ ਇਸ ਤਰ੍ਹਾਂ ਦੇ ਜੇ ਮੇਰੇ ਵਰਗਾ ਕੋਈ ਉਪਰਾਲਾ ਕਰਦਾ ਤਾਂ ਕੋਈ ਸਹਿਯੋਗ ਨਹੀਂ ਦਿੰਦਾ ਇਹਦਾ।
ਹੂੰ ਹੂੰ
ਸਾਡੇ ਪੰਜਾਬ 'ਚ ਲੋਕ ਪੂਰੇ ਪੈਸੇ ਦੇ ਕੇ ਖੁਸ਼ ਨਹੀਂ ਹੈ ਜੀ, ਇਸ ਕਰਕੇ ਕੰਮ ਬੜਾ ਘੱਟ ਆਉਂਦਾ ਆਪਣੇ ਪੰਜਾਬ 'ਚ।
ਹੂੰ ਹੂੰ
ਜ਼ਿਆਦਾਤਰ ਮੇਰੇ ਬਾਹਰ ਹੀ ਲੱਗੇ ਨੇ ਜੀ, ਹਰਿਆਣੇ 'ਚ ਲੱਗੇ ਨੇ ਕਾਫੀ, ਅਤੇ ਹੋਰ ਵੀ ਰਿਸ਼ੀਕੇਸ਼ ਵੀ ਲਾ ਕੇ ਆਇਆ ਸੀ ਇਹਦੇ ਨਾਲ ਦੇ ਪ੍ਰਦਰਸ਼ਨੀ ਕੁਛ।
ਅੱਛਾ। ਹੂੰ ਅੱਛਾ, ਮਤਲਬ ਤੁਸੀਂ ਬਾਹਰ ਲਗਾ ਕੇ ਪੰਜਾਬ ਨੂੰ ਛੱਡ ਕੇ।
ਹਾਂ ਹਾਂ ਜੀ, ਬਾਹਰ ਪੰਜਾਬ 'ਚ ਬੜੇ ਘੱਟ ਲੱਗੇ ਨੇ। ਜੇ ਆਪਾਂ ਸਿੱਧੀ ਗੱਲ, ਸ਼ਾਇਦ ਕੋਈ ਗੁੱਸਾ ਵੀ ਕਰਨ, ਕਦਰ ਘੱਟੇ ਕਰਦੇ ਨੇ ਕਲਾਕਾਰ ਦੀ ਪੰਜਾਬ 'ਚ।
ਹੂੰ
ਹਾਂਜੀ, ਇਸ ਤਰ੍ਹਾਂ ਦੀ ਕਦਰ। ਹੁਣ ਮੈਂ ਅਜਾਇਬ ਘਰ 25 ਸਾਲ ਹੋ ਗਏ ਬਣੇ ਨੂੰ, ਫਰੀ ਰੱਖਿਆ ਜੀ ਹਾਲਾਂਕਿ, ਪਰ ਕੋਈ ਦੇਖਣ ਨਹੀਂ, ਫਰੀ 'ਚ ਵੀ ਦੇਖਣ ਨਹੀਂ ਆਉਂਦਾ ਕੋਈ।
ਹੂੰ ਹੂੰ
ਸਵੇਰ ਦੇ ਜੇ ਆਪਾਂ ਐਵਰੇਜ ਲਾਈ ਨਾ ਸਿੱਖਾਂ ਦੀ ਜਾਂ ਪੰਜਾਬੀਆਂ ਦੀ, ਮਹੀਨੇ ਦੇ ਵਿੱਚ ਮੇਰਾ ਖਿਆਲ 100 ਕੁ ਨਹੀਂ ਆਉਂਦੇ ਹੋਣੇ ਟੋਟਲ।
ਹੂੰ ਹੂੰ ਹੂੰ
ਹਾਂਜੀ, ਘੱਟੇ 100 ਤੋਂ ਘੱਟੇ ਹੋਣਗੇ। ਇਹ ਸਾਰਾ ਮਿੱਟੀ 'ਚ ਪਹਿਲਾਂ ਡਿਜ਼ਾਈਨ ਕਰਨਾ ਪੈਂਦਾ ਜੀ ਇਹਨੂੰ।
ਹੂੰ ਅੱਛਾ, ਪਹਿਲਾਂ ਮਿੱਟੀ ਤੋਂ ਡਿਜ਼ਾਈਨ ਹੁੰਦਾ ਹੈ, ਉਸ ਤੋਂ ਬਾਅਦ?
ਹਾਂਜੀ, ਮਿੱਟੀ, ਹਾਂਜੀ। ਉਹਦੇ ਫਿਰ POP ਡਾਈ ਲੈ ਲੈਂਦੇ ਅਤੇ ਫਿਰ ਡਾਈ ਦੇ ਵਿੱਚ ਫਾਈਬਰ ਆਉਂਦਾ ਜੀ, ਲਿਕੁਇਡ 'ਚ ਆਉਂਦਾ ਫਾਈਬਰ ਇਹ।
ਹੂੰ ਹੂੰ
ਉਹਦੇ ਫਿਰ ਅਸੀਂ ਸਾਰਾ ਹੱਥ ਦਾ ਹੀ ਕੰਮ ਹੈਗਾ।
ਕਿੰਨੇ ਕੁ ਜਿਹੜੇ ਕਿ ਤੁਸੀਂ ਮਾਡਲ ਹੁਣ ਤੱਕ ਤਿਆਰ ਕਰ ਚੁੱਕੇ ਹੋ?
ਵੈਸੇ ਸਿੰਘ ਸਿੱਖ ਦਾ ਤਾਂ ਬਹੁਤ ਹੈ ਜੀ, ਅੰਦਰ ਅਸੀਂ ਸਿੱਖ ਅਜਾਇਬ ਘਰ ਬਣਿਆ ਸਾਡਾ, ਉਹਦੇ 'ਚ ਜੇ ਅਸੀਂ ਫਿਗਰ ਦੀ ਗੱਲ ਕਰਦੇ ਹਾਂ ਸ਼ਾਇਦ 140 ਦੇ ਕਰੀਬ ਹੋਣਗੇ, 135-40 ਦੇ ਕਰੀਬ ਹੋਣਗੇ।
ਹੂੰ ਹੂੰ
ਕੁਛ ਮੇਰਾ ਰਹਿੰਦਾ 41 ਸੈਕਟਰ 'ਚ ਬਟੇਲੇ 'ਚ, ਕੁਛ ਮੈਂ ਰੈਂਟ 'ਤੇ ਕਮਰੇ ਦੁਕਾਨਾਂ ਦਿੱਤੀਆਂ ਹੋਈਆਂ ਨੇ ਜੀ, ਮੈਨੂੰ ਕਿਰਾਇਆ ਵਗੈਰਾ ਆਉਂਦਾ।
ਠੀਕ ਹੈ ਜੀ। ਹੂੰ ਹੂੰ
ਬਾਕੀ ਜ਼ਿੰਦਗੀ ਹੈਗੀ ਆ ਇੱਧਰ ਲਾਈ ਹੋਈ ਹੈ ਵੀ ਜਿੰਨੀ ਜ਼ਿੰਦਗੀ ਹੈ ਅਤੇ ਅਜਾਇਬ ਘਰ ਦੇ ਸਮਰਪਿਤ ਕਰੀ ਹੋਈ।
ਹੂੰ ਕਿਵੇਂ ਮਤਲਬ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਚੈਨਲ ਤੇ ਮੈਂ ਗੁਰਪ੍ਰੀਤ ਸਵਾਗਤ ਕਰਦਾ। ਦੋਸਤੋ, ਹਰ ਵਾਰ ਦੀ ਤਰ੍ਹਾਂ ਇੱਕ ਵਾਰ ਤੁਹਾਡੇ ਲਈ ਨਵੀਂ ਸਟੋਰੀ ਤੁਹਾਡੇ ਲਈ ਰੂਬਰੂ ਲੈ ਕੇ ਆਇਆ ਤੇ ਸਟੋਰੀ ਬੜੀ ਵੱਖਰੀ ਹੋਣ ਵਾਲੀ ਹੈ, ਕਿਉਂਕਿ ਤੁਸੀਂ ਅਕਸਰ ਬਾਹਰ ਦੇਖਦੇ ਹੋਵੋਗੇ ਕਿਉਂਕਿ stachue ਹੁੰਦੇ ਨੇ ਜਾਂ ਮਾਡਲ ਕਿਹਾ ਜਾਂਦਾ ਜਿਹੜੇ ਕਿ ਬਣਾਏ ਜਾਂਦੇ ਨੇ। ਤਾਂ ਹੁਣ ਮੇਰੇ ਪਿੱਛੇ ਸਰਦਾਰ ਸਾਹਿਬ ਬਣਾ ਰਹੇ ਨੇ, ਜਿਹੜੇ ਕਿ ਪਲਵਿੰਦਰ ਸਿੰਘ ਜੀ ਨੇ। ਦੇਖੋ, baba banda singh bahadur ਜਿਹੜਾ ਕਿ stachue ਮਾਡਲ ਤਿਆਰ ਕਰ ਰਹੇ ਨੇ। ਗੱਲਬਾਤ ਕਰਾਂਗੇ ਕਿ ਆਖਿਰ ਕਿੱਦਾਂ ਬਣਾਇਆ ਜਾਂਦਾ ਆ, ਕੀ ਮਟੀਰੀਅਲ ਲੱਗਦਾ ਆ। ਪਹਿਲਾਂ ਜੀ ਬਹੁਤ ਬਹੁਤ ਸਵਾਗਤ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਜੀ।
ਠੀਕ ਠਾਕ ਹੋ ਜੀ?
ਹਾਂ, ਠੀਕ ਹੈ ਜੀ।
ਮੈਂ stachue ਤੋਂ ਤਿਆਰ ਕਰਦੇ ਤੁਸੀਂ ਹਨਾ, ਕਿੰਨਾ ਸਮਾਂ ਲੱਗ ਜਾਂਦਾ ਤੇ ਕੀ ਕੀ ਇਹਦੇ ਵਿੱਚ ਚੀਜ਼ਾਂ ਲੱਗਦੀਆਂ ਨੇ ਇਹਨਾਂ 'ਚ?
ਜੀ ਇਹ ਤਾਂ ਜੀ ਇਸ ਤਰ੍ਹਾਂ ਹੁਣ ਅਸੀਂ ਬੰਦਾ ਸਿੰਘ ਬਹਾਦਰ ਦਾ stachue ਤਿਆਰ ਕਰ ਰਹੇ ਜੀ, ਅਤੇ ਕਰੀਬ 6 ਕੁ ਮਹੀਨੇ ਲੱਗ ਜਾਂਦੇ ਨੇ, 5.5-6 ਮਹੀਨੇ ਦੇ ਕਰੀਬ ਲੱਗ ਜਾਂਦੇ ਨੇ।
ਹੂੰ ਅੱਛਾ।
ਹਾਂਜੀ, ਮੇਨ ਪੈਸੇ ਇਕੱਠੇ ਕਰਨ ਦੀ ਮੁਸ਼ਕਿਲ ਹੋ ਜਾਂਦੀ ਹੈ, ਕਿਉਂਕਿ ਜਿਹੜਾ ਤੁਸੀਂ ਬਣਾ ਰਹੇ ਨੇ ਜੀ ਅਸੀਂ 80-85 ਹਜ਼ਾਰ ਰੁਪਏ ਦਾ ਜੀ ਇਹ, ਹਾਂ ਜੀ, ਇੰਨੀ ਤਕਰੀਬਨ ਤਕਰੀਬਨ ਇੰਨੀ ਕੁ ਆ ਜਾਂਦੀ ਹੈ।
ਹੂੰ ਕੋਸਟ ਮਤਲਬ 80-85 ਹਜ਼ਾਰ ਰੁਪਏ। ਹੂੰ
ਤੇ ਹੁਣ ਪੈਸੇ ਦਾ ਅਰੇਂਜਮੈਂਟ ਕਰਨਾ ਮੁਸ਼ਕਲ ਹੋ ਜਾਂਦਾ, ਤਾਂ ਥੋੜ੍ਹਾ ਟਾਈਮ ਲੱਗ ਜਾਂਦਾ।
ਹੂੰ
ਫਿਰ ਨਾਲੇ ਟੀਮ ਵਰਕ ਹੁੰਦਾ, ਦੋ ਤਿੰਨ ਬੰਦੇ ਹੋਰ ਅਸੀਂ ਰੱਖੇ ਨਾਲ।
ਹੂੰ
ਤੇ ਪਹਿਲਾਂ ਮਿੱਟੀ ਦਾ ਬਣਾਉਂਦੇ ਆ, ਫਿਰ POP ਦੇ ਡਾਈ ਲੈ ਕੇ ਫਾਈਬਰ ਦਾ, ਹੁਣ ਫਾਈਬਰ ਦਾ ਬਣਿਆ ਹੋਇਆ।
ਹੂੰ
ਹਜੇ ਇਹਦਾ ਫਿਨਿਸ਼ਿੰਗ ਚੱਲ ਰਹੀ ਹੈ, ਇਹ ਵੀ 20-25 ਦਿਨ ਚੱਲੇਗੀ ਫਿਨਿਸ਼ਿੰਗ, ਕਿਉਂਕਿ ਹੱਥ ਨਾਲ ਸਾਰੀ ਕਰਨੀ ਪੈਂਦੀ ਹੈ ਰੇਗ ਮਾਰ ਦੇ ਨਾਲ।
ਹੂੰ ਬਿਲਕੁਲ ਬਿਲਕੁਲ।
ਬਾਅਦ 'ਚ ਫਿਰ ਇਹਦੇ ਹੱਥ ਵਗੈਰਾ ਲੱਗਣਗੇ, ਕਿਰਪਾਨ ਵਗੈਰਾ, ਢਾਲ ਹੈਗੀ ਆ ਪਿੱਛੇ, ਤੀਰ ਕਮਾਨ ਵੀ ਹੈਗਾ ਇਹਦਾ, ਕਾਫੀ ਕੁਛ ਹੈਗਾ ਇਹਦਾ ਜੀ।
ਹੂੰ ਹੂੰ ਜੀ ਜੀ ਜੀ। ਹੂੰ
ਤੇ ਕਰੀਬ ਮੇਰਾ ਖਿਆਲ 5.5 6 ਮਹੀਨੇ ਲੱਗ ਜਾਣਗੇ ਇਹਦੇ।
ਮਤਲਬ 6 ਮਹੀਨੇ ਲਾ ਕੇ ਚੱਲੀਏ।
ਹਾਂ ਹਾਂਜੀ ਹਾਂਜੀ
ਜਿਹੜੀ ਕਲਾ ਕੀਤੀ ਜਾਂਦੀ, ਦੇਖੋ ਨਾ, ਇਹ ਬੜੀ ਬਰੀਕੀ ਦਾ ਕੰਮ ਹੈ, ਇਹ ਵੀ ਤੁਸੀਂ ਫਿਰ ਆਪ ਕਰਦੇ ਹੋ?
ਹਾਂਜੀ, ਆਪੇ ਕਰਦੇ ਜੀ। ਆਹ ਸਾਰਾ ਨੂੰ ਮਿੱਟੀ ਵਾਲਾ ਡਿਜ਼ਾਈਨ ਕਰਨਾ ਪੈਂਦਾ ਜੀ ਇਹਨੂੰ।
ਹੂੰ। ਅੱਛਾ, ਪਹਿਲਾਂ ਮਿੱਟੀ ਤੋਂ ਡਿਜ਼ਾਈਨ ਹੁੰਦਾ ਹੈ, ਉਸ ਤੋਂ ਬਾਅਦ?
ਹਾਂਜੀ, ਮਿੱਟੀ, ਹਾਂਜੀ। ਉਹਦੇ ਫਿਰ POP ਡਾਈ ਲੈ ਲੈਂਦੇ ਹਾਂ ਤੇ ਫਿਰ ਡਾਈ ਦੇ ਵਿੱਚ ਫਾਈਬਰ ਆਉਂਦਾ ਜੀ, ਲਿਕੁਇਡ 'ਚ ਆਉਂਦਾ ਫਾਈਬਰ ਇਹ।
ਹੂੰ ਹੂੰ
ਉਹਦੇ ਫਿਰ ਅਸੀਂ ਸਾਰਾ ਹੱਥ ਦਾ ਹੀ ਕੰਮ ਹੈਗਾ।
ਅੱਛਾ, ਸਾਰਾ ਮਤਲਬ ਹੱਥੀਂ ਕੰਮ ਹੈ।
ਹਾਂਜੀ, ਹੁਣ ਆਹ ਫਿਨਿਸ਼ਿੰਗ ਕਰਨੀ ਹੈ ਜੀ, ਆਹ ਥੋੜ੍ਹੀ ਜਿਹੀ ਪੁੱਟੀ ਵਗੈਰਾ ਦੁਬਾਰਾ ਲੱਗੂਗੀ ਤੇ ਬਾਅਦ 'ਚ ਫਿਰ ਇਹਦਾ ਪ੍ਰਾਈਮਰ ਮਾਰ ਕੇ ਫਿਰ ਪੇਂਟ ਵਗੈਰਾ ਹੋਏਗਾ।
ਹੂੰ ਜੀ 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 ਜੀ। ਹੂੰ ਅੱਛਾ, ਬਾਅਦ ਚ ਮਤਲਬ ਪੇਂਟ ਵਗੈਰਾ ਹੋਏਗਾ।
ਹਾਂਜੀ ਹਾਂਜੀ ਹਾਂਜੀ
ਬਿਲਕੁਲ। 6 ਮਹੀਨੇ ਦੀ ਗੱਲ ਕਰੀਏ, 80 ਤੇ 85 ਹਜ਼ਾਰ ਦੀ ਤੁਸੀਂ ਕੋਸਟ ਦੀ ਗੱਲ ਕੀਤੀ ਆ।
ਹਾਂਜੀ
ਤੁਸੀਂ ਇਸ ਰਾਹ ਵੱਲ ਨੂੰ ਕਿਵੇਂ ਤੁਰ ਪਏ? ਕਿਉਂਕਿ ਹੋਰ ਵੀ ਕੰਮ ਨੇ, ਚਲੋ ਇਹ ਕੰਮ ਵੱਖਰਾ ਕੰਮ ਤੁਸੀਂ ਚੁਣਿਆ, ਕਿਵੇਂ ਚੁਣਿਆ ਇਹ ਚੀਜ਼ਾਂ ਲੈ ਕੇ?
ਹਾਂਜੀ। ਮੈਂ ਜੀ ਬਚਪਨ ਤੋਂ ਸ਼ੌਂਕ ਸੀਗਾ।
ਹੂੰ
ਵੈਸੇ ਮੈਂ ਸਕੂਟਰ ਮਕੈਨਿਕ ਵੀ ਰਿਹਾ, 30-35 ਸਾਲ ਕੰਮ ਉਹਦਾ ਵੀ ਕਰਿਆ।
ਅੱਛਾ। ਹੂੰ
ਇੱਕੇ ਸੋਚ ਸੀ ਵੀ ਸਿੱਖ ਧਰਮ 'ਚ ਇੰਨੀਆਂ ਕੁਰਬਾਨੀਆਂ ਹੋਈਆਂ ਨੇ ਕਿ ਸਾਡਾ ਧਰਮ ਜ਼ਿਆਦਾ ਪੁਰਾਣਾ ਵੀ ਹੈ ਨਹੀਂ, 400-500 ਸਾਲ ਪੁਰਾਣਾ ਧਰਮ ਹੈਗਾ, ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਬੱਚੇ ਵੀ ਇਤਿਹਾਸ ਨੂੰ ਨਹੀਂ ਜਾਣਦੇ।
ਹੂੰ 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 ਹੂੰ
ਮੈਂ ਸੋਚਿਆ ਕਿਉਂ ਨਾ ਇਸ ਤਰ੍ਹਾਂ ਦਾ ਮਾਡਲ ਬਣਾਏ ਜਾਣ। ਮਨ 'ਚ ਅਜਾਇਬ ਘਰ ਬਣਾਉਣ ਦਾ ਵੀ ਸੀ ਮੇਰਾ, ਤੇ 25 ਸਾਲ ਤੋਂ ਫਿਰ ਲੱਗਿਆ ਸੇਵਾ ਕਰ ਰਿਹਾ ਜੀ।
ਹੂੰ ਹੂੰ
ਤੇ ਲੱਗਿਆ ਜੀ ਹੌਲੀ ਹੌਲੀ ਕਰਕੇ ਮੈਂ ਜੋ ਸੰਗਤ ਸਹਿਯੋਗ ਦੇਵੇ ਤਾਂ ਜੋ ਇੱਥੇ ਅਸੀਂ ਪੱਕੀ ਬਿਲਡਿੰਗ ਬਣਾ ਸਕੀਏ ਅਜਾਇਬ ਘਰ ਦੀ।
ਹੂੰ ਹੂੰ ਬਿਲਕੁਲ।
ਹਾਂਜੀ,
ਕਿੰਨੇ ਕੁ ਜਿਹੜੇ ਕਿ ਤੁਸੀਂ ਮਾਡਲ ਹੁਣ ਤੱਕ ਤਿਆਰ ਕਰ ਚੁੱਕੇ ਹੋ?
ਵੈਸੇ ਸਿੰਘ ਸਿੱਖ ਦਾ ਤਾਂ ਬਹੁਤ ਹੈ ਜੀ, ਅੰਦਰ ਅਸੀਂ ਸਿੱਖ ਅਜਾਇਬ ਘਰ ਬਣਿਆ ਸਾਡਾ, ਉਹਦੇ 'ਚ ਜੇ ਅਸੀਂ ਫਿਗਰ ਦੀ ਗੱਲ ਕਰਦੇ ਹਾਂ ਸ਼ਾਇਦ 140 ਦੇ ਕਰੀਬ ਹੋਣਗੇ, 135-40 ਦੇ ਕਰੀਬ ਹੋਣਗੇ।
ਹੂੰ ਹੂੰ
ਹਾਂਜੀ ਹਾਂਜੀ, ਕਰੀਬ, ਹਾਂਜੀ, ਅਲੱਗ ਅਲੱਗ ਫਿਗਰ ਨੇ ਜੀ, ਜਿਵੇਂ ਜਲਾਦ ਹੋ ਗਏ, ਸਿੰਘ ਹੋ ਗਏ ਨੇ, ਬੱਚੇ ਹੋ ਗਏ ਨੇ, ਬੀਬੀਆਂ ਹੋ ਗਈਆਂ ਨੇ, ਇਹਨਾਂ ਨੂੰ ਲਾ ਕੇ ਤਕਰੀਬਨ 130, 35, 40 ਦੇ ਲਗਭਗ ਹੋ ਸਕਦੇ।
140 ਦੇ ਕਰੀਬ। ਹੂੰ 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 ਇਹ ਜਿਹੜੀ ਲਾਗਤ ਦੀ ਗੱਲ ਕਰਾਂ, ਕਿੰਨੀ ਕੁ ਲਾਗਤ ਬਣ ਗਏ ਹੋਣੇ ਫਿਰ ਇਹ ਚੀਜ਼?
ਮੈਂ ਕਿਹਾ ਜੇ 25 ਸਾਲ ਦੀ ਅਸੀਂ ਮਿਹਨਤ ਲਾਉਂਦੇ ਹਾਂ ਤਾਂ ਲੱਖਾਂ 'ਚ ਹੋ ਗਈ ਜੀ ਇਹ, ਜੇ ਆਪਾਂ ਅੱਜ ਦਾ ਹਿਸਾਬ ਲਾਈਏ ਨਾ, ਲੱਖਾਂ ਦੇ ਵਿੱਚ ਹੈਗੀ ਇਹਦੀ ਕੀਮਤ।
ਹੂੰ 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 ਇੱਕ ਬੁੱਤ ਤੁਸੀਂ ਕਹਿੰਦੇ ਹੋ ਵੀ ਇੱਕ ਜਿਹੜਾ ਕਿ ਸਟੈਚੂ ਮਾਡਲ ਆ ਵੀ 85,000 ਦਾ ਆ, ਫਿਰ ਤਾਂ 140 ਤੁਸੀਂ ਕਿਹਾ ਆ, ਫਿਰ ਤਾਂ ਕਰੋੜਾਂ 'ਚ ਚਲੇਗੀ ਕੀਮਤ ਇਹਦੀ।
ਹਾਂਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ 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 ਹਾਂਜੀ, ਕਦੇ ਹਿਸਾਬ ਲਾਇਆ ਨਹੀਂ ਹੈ ਕਿਉਂਕਿ ਹੌਲੀ ਹੌਲੀ ਬਣਦੇ ਨੇ।
ਹੂੰ ਹੂੰ
ਕੁਛ ਮੇਰਾ ਰਹਿੰਦਾ 41 ਸੈਕਟਰ 'ਚ ਬਟੇਲੇ 'ਚ, ਕੁਛ ਮੈਂ ਰੈਂਟ 'ਤੇ ਕਮਰੇ ਦੁਕਾਨਾਂ ਦਿੱਤੀਆਂ ਹੋਈਆਂ ਨੇ ਜੀ, ਮੈਨੂੰ ਕਿਰਾਇਆ ਵਗੈਰਾ ਆਉਂਦਾ।
ਠੀਕ ਹੈ ਜੀ। ਹੂੰ ਹੂੰ
ਬਾਕੀ ਜ਼ਿੰਦਗੀ ਹੈਗੀ ਆ ਇੱਧਰ ਲਾਈ ਹੋਈ ਹੈ ਵੀ ਜਿੰਨੀ ਜ਼ਿੰਦਗੀ ਹੈ ਤੇ ਅਜਾਇਬ ਘਰ ਦੇ ਸਮਰਪਿਤ ਕਰੀ ਹੋਈ।
ਹੂੰ ਕਿਵੇਂ ਮਤਲਬ ਕਿ ਕਿਵੇਂ ਮਨ ਚ ਆਇਆ ਵੀ Sikh ithias ਨਾਲ ਤੁਸੀਂ ਜੁੜਨਾ ਹੈ? ਕਿਉਂਕਿ ਤੁਸੀਂ ਗੱਲ ਕਹੀ ਹੈ ਵੀ ਮੈਂ ਇੱਧਰ ਨੂੰ ਲੋਕਾਂ ਨੂੰ ਜਿਹੜਾ ਕਿ ਸੁਨੇਹਾ ਦੇਣ ਦੇ ਲਈ ਤੁਸੀਂ stachue ਤਿਆਰ ਕਰਦੇ ਹੋ ਸਿੱਖਾਂ ਦੇ, ਨਾ, ਜਿਹੜੇ ਕਿ ਗੁਰੂਆਂ ਦੇ ਕਰਦੇ ਹੋ, ਕਿਵੇਂ ਇਹ ਚੀਜ਼ਾਂ ਨੂੰ ਮਤਲਬ ਕਿ ਇੰਨਾ ਪਿਆਰ ਕਿਵੇਂ?
ਜੀ ਹਾਂਜੀ ਹਾਂਜੀ ਹਾਂਜੀ।
ਬਸ ਮੈਂ ਇਹੀ ਸੋਚਦਾ ਹੁੰਦਾ ਸੀ, ਆਪਾਂ ਦੇਖੋ ਇੰਨਾ ਕੁਰਬਾਨੀਆਂ ਇਹਨਾਂ ਨੇ ਸਿੰਘਾਂ ਨੇ ਸਾਡੇ ਲਈ ਦਿੱਤੀਆਂ ਨੇ, ਪਰ ਅਸੀਂ ਅਕਿਰਤ ਕਹਾਣੀ ਕਹਿ ਲਓ ਆਪਣੇ ਆਪ ਨੂੰ, ਇੰਨਾ ਉਹਨਾਂ ਨੇ ਸਾਡੇ ਲਈ ਕੁਰਬਾਨੀ ਦਿੱਤੀ ਪਰ ਅਸੀਂ ਇਹਨੂੰ ਯਾਦ ਵੀ ਨਹੀਂ ਕਰਦੇ।
ਹੂੰ ਹੂੰ ਹੂੰ
ਇਹਨਾਂ ਦੇ ਨਾਂ 'ਤੇ ਅਸੀਂ ਕੋਈ ਮਿਊਜ਼ੀਅਮ ਨਹੀਂ ਬਣਾਇਆ ਹੈਗਾ।
ਹੂੰ
ਅਤੇ ਇਸ ਤਰ੍ਹਾਂ ਮਿਊਜ਼ੀਅਮ ਬਣਨੇ ਚਾਹੀਦੇ ਨੇ। ਜਿਸ ਤਰ੍ਹਾਂ ਹੋਰ ਧਰਮ ਦੀ ਗੱਲ ਕਰਦੇ ਹਾਂ, ਉਹ ਲੋਕ ਇੰਨਾ ਪ੍ਰਚਾਰ ਕਰਦੇ ਨੇ, ਉਹਨਾਂ ਦਾ ਇਤਿਹਾਸ ਸਾਡੇ ਬੱਚੇ ਵੀ ਜਾਣਦੇ ਆ।
ਹੂੰ ਬਿਲਕੁਲ। ਹੂੰ ਹੂੰ
ਹਾਲਾਂਕਿ ਉਹਨਾਂ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈਗਾ, ਸਾਡਾ ਇਤਿਹਾਸ 400-500 ਸਾਲ ਪੁਰਾਣਾ, ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਸਾਡੇ ਇਸ ਤਰ੍ਹਾਂ ਦੇ ਜੇ ਮੇਰੇ ਵਰਗਾ ਕੋਈ ਉਪਰਾਲਾ ਕਰਦਾ ਤਾਂ ਕੋਈ ਸਹਿਯੋਗ ਨਹੀਂ ਦਿੰਦਾ ਇਹਦਾ, ਤਾਂ ਫਿਰ ਚੱਲਦਾ ਹੌਲੀ ਹੌਲੀ ਕਰੀ ਜਾਂਦੇ ਆ ਵੀ ਇਸ ਤਰ੍ਹਾਂ ਮਿਊਜ਼ੀਅਮ ਹੋਣੇ ਚਾਹੀਦੇ ਨੇ ਕਿ ਬੱਚੇ ਨੇ ਜੀ ਉਸ ਚੀਜ਼ ਨੂੰ ਹਮੇਸ਼ਾ ਯਾਦ ਰੱਖਦੇ, ਜਿਹੜਾ ਨੂੰ ਪੜ੍ਹਨ ਦਾ ਲੋਕਾਂ ਕੋਲ, ਬੱਚਿਆਂ ਕੋਲ ਟਾਈਮ ਨਹੀਂ ਬਿਲਕੁਲ ਵੀ ਹੈਗਾ।
ਹੂੰ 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 ਹੂੰ
ਜਿਨ੍ਹਾਂ ਨੂੰ ਮਤਲਬ ਐਸੇ stachue ਵਗੈਰਾ ਬਣੇ ਹੋਣ ਅਤੇ ਇਹਨੂੰ ਸਮਝਾ ਤਾ ਜਾ ਬੱਚਿਆਂ ਨੂੰ, ਬੱਚੇ ਸ਼ਾਇਦ ਸਾਰੀ ਉਮਰ ਨਾ ਭੁੱਲਣ ਇਹਨੂੰ।
ਹੂੰ ਹੂੰ ਬਿਲਕੁਲ, ਨਾਲ ਬਕਾਇਦਾ ਲਿਖਿਆ ਹੁੰਦਾ ਵੀ ਇਸ ਚੀਜ਼ ਦਾ stachue ਹੈ ਜਾਂ ਇਸ ਚੀਜ਼ ਦਾ ਮਾਡਲ ਆ ਇਹ ਚੀਜ਼।
ਜੀ ਹਾਂਜੀ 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 ਹਾਂਜੀ। ਇਹ ਇੱਕ ਸਮਝ ਲਓ ਇੱਕ ਪ੍ਰੈਕਟੀਕਲ ਟਾਈਪ ਹੈ ਜੀ।
ਹੂੰ ਹੂੰ
ਮੈਂ ਨਾ ਜਦੋਂ ਛੋਟਾ ਸੀਗਾ, ਮੈਨੂੰ ਕੋਈ ਦੱਸਦਾ ਹੁੰਦਾ, ਬਜ਼ੁਰਗ ਨਾਲ ਗੱਲਬਾਤ ਹੋ ਗਈ, ਕਹਿੰਦਾ ਨਾ ਜੇ ਤੁਸੀਂ ਨਾ ਜੇ ਕਿਸੇ ਸਮਝਾਉਣਾ ਚਾਹੁੰਦੇ ਨਾ, ਤੁਹਾਡਾ ਉਪਰਾਲਾ ਬੜਾ ਵਧੀਆ, ਕਹਿੰਦੇ ਤੁਸੀਂ stachue ਬਣਾ ਦਿੱਤਾ, ਇਹਨੂੰ ਹਰੇਕ ਧਰਮ ਦੇ ਲੋਕਾਂ ਨੇ ਸਮਝ ਲੈਣਾ ਕੀ ਹੈ।
ਹੂੰ ਹੂੰ ਬਿਲਕੁਲ।
ਕਹਿੰਦੇ ਜਿਸ ਤਰ੍ਹਾਂ ਆਪਾਂ ਕੋਈ ਤੋਤਾ ਬਣਾ ਦਈਏ, ਤੋਤੇ ਨੂੰ ਬਣਾ ਕੇ ਰੱਖ ਦਿਓ, ਅਤੇ ਕਹਿੰਦਾ ਜਿਹੜੇ ਭਾਸ਼ਾ ਦਾ ਬੰਦਾ ਹੋਊਗਾ ਉਹਨੂੰ ਸਮਝੇਗਾ।
ਹੂੰ ਹੂੰ
ਅੰਗਰੇਜ਼ ਸਮਝੇਗਾ ਪੈਰਟ ਹੈ, ਹਿੰਦੂ ਵਾਲਾ ਤੋਤਾ ਸਮਝੇਗਾ, ਪੰਜਾਬੀ ਵਾਲਾ ਤੋਤਾ ਕਹਿ ਲੂਗਾ।
ਹੂੰ ਹਾਂ
ਪਰ ਜੇ ਤੁਸੀਂ ਲਿਖੋਗੇ, ਜੇ ਤੁਸੀਂ ਪੰਜਾਬੀ ਲਿਖੋਗੇ, ਪੰਜਾਬੀ ਵਾਲੇ ਨੇ ਪੜ੍ਹਨਾ ਇਹ ਤੋਤਾ ਹੈ।
ਬਿਲਕੁਲ। ਹੂੰ
ਅੰਗਰੇਜ਼ੀ ਜੇ ਪੈਰਟ ਲਿਖ ਦੋਗੇ, ਪੈਰਟ ਸਮਝਣਗੇ। ਜੇ ਤੁਸੀਂ stachue ਤੋਤਾ ਬਣਾ ਤਾ, ਉਹਨੇ ਹਰੇਕ ਭਾਸ਼ਾ 'ਚ ਆਪ ਸਮਝ ਜਾਣਾ।
ਹੂੰ ਹੂੰ ਹੂੰ
ਜਿਸ ਤਰ੍ਹਾਂ ਅਸੀਂ ਮਾਡਲ ਬਣਾਏ ਨੇ, ਇਹ ਬੰਦਾ ਬਹਾਦਰ ਦਾ ਮਾਡਲ ਹੈਗਾ ਜੀ।
ਹੂੰ
ਜੇ ਨੀਚੇ ਇਤਿਹਾਸ ਪੜ੍ਹ ਲਿਖ ਦਈਏ ਤੇ ਉਹ ਥੋੜ੍ਹਾ ਪੜ੍ਹ ਲਏਗਾ, ਥੋੜ੍ਹਾ ਦੇਖ ਕੇ ਸਮਝੇਗਾ ਜੀ ਇਤਿਹਾਸ ਹੈ ਜੀ।
ਹੂੰ ਸਮਝੇਗਾ ਵੀ ਕੀ ਚੀਜ਼ ਹੈ।
ਜੀ ਹਾਂਜੀ।
ਬਿਲਕੁਲ। ਜਿਹੜੀ ਫਾਈਬਰ ਹੁੰਦਾ ਉਹ ਕਿਹੜੀ ਕੰਪਨੀ ਦਾ ਹੁੰਦਾ ਜਾਂ ਕਿਹੜੀ ਮਟੀਰੀਅਲ ਦਾ ਹੁੰਦਾ ਇਹ ਚੀਜ਼ਾਂ ਜਿਹੜਾ?
ਫਾਈਬਰ ਰੇਜਨ ਆਉਂਦਾ ਜੀ ਇਹਨਾਂ ਦਾ, ਰੇਜਨ ਹੁੰਦੇ ਨੇ, ਇੱਕ ਮੈਟ ਹੁੰਦਾ ਜਿਹਨੂੰ ਫਾਈਬਰ ਗਲਾਸ ਕਹਿੰਦੇ ਅਸੀਂ, ਲਿਕੁਇਡ 'ਚ ਆਉਂਦਾ ਸਾਰੀ ਇਹ।
ਹੂੰ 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 ਹੂੰ
ਹੱਥਾਂ ਨਾਲ ਸਾਰਾ ਕੰਮ ਹੁੰਦਾ ਜੀ, ਬੁਰਸ਼ ਦੇ ਨਾਲ ਜਿਸ ਤਰ੍ਹਾਂ ਪੇਂਟਿੰਗ ਕਰਦੇ ਨੇ ਉਸ ਤਰ੍ਹਾਂ ਹੀ ਹੁੰਦਾ ਸਾਰਾ ਕੰਮ ਇਹਦਾ, ਸਾਰਾ ਲਿਕੁਇਡ 'ਚ ਹੁੰਦਾ।
ਹੂੰ ਹੂੰ
ਅਤੇ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਦੇ ਲਾਉਂਦੇ ਰਹਿੰਦੇ ਆ, ਸੁੱਕਦਾ ਰਹਿੰਦਾ ਅਤੇ ਫਿਰ ਉਹਨੂੰ ਰਗੜਾਈ ਕਰਦੇ ਰਹਿੰਦੇ ਆ।
ਹੂੰ
ਇਹਦੀ ਜੋ ਡਿਜ਼ਾਇਨਿੰਗ ਤਾਂ ਫਿਰ ਸਫਾਈ ਤਾਂ ਹਰੇਕ ਹੱਥ ਨਾਲ ਹੀ ਹੁੰਦੀ ਸਾਰੀ।
ਹੂੰ ਮੈਂ ਉਹੀ ਗੱਲ ਹੈ ਵੀ ਸਫਾਈ ਦੀ ਗੱਲ ਤੁਸੀਂ ਕਹੀ ਹੈ, ਡਿਜ਼ਾਈਨ ਹਨਾ ਉਹੀ।
ਹਾਂਜੀ। ਹੁਣ ਆਹ ਪੁੱਟੀ ਵਗੈਰਾ ਲੱਗੇਗੀ ਜੀ। ਹਾਂਜੀ।
ਹਾਂ, ਇਹ ਬਾਅਦ ਚ ਡਿਜ਼ਾਈਨ ਬਣਦਾ ਫਿਰ ਕਿ ਪਹਿਲਾਂ ਬਣ ਜਾਂਦਾ?
ਨਹੀਂ, ਡਿਜ਼ਾਇਨ ਅਸੀਂ ਪਹਿਲਾਂ ਮਿੱਟੀ 'ਚ ਬਣਾ ਦਿੰਦੇ ਹਾਂ ਇਹਦਾ।
ਹੂੰ ਹੂੰ
ਹਾਂ, ਮਿੱਟੀ 'ਚ ਬਣ ਜਾਂਦਾ ਜੀ ਇਹ। ਕੋਈ ਮਿੱਟੀ ਦਾ 1.5-2 ਮਹੀਨਾ ਲੱਗ ਜਾਂਦਾ ਸਾਡਾ ਬਣਾਉਣ 'ਤੇ ਇਹਦੇ।
ਹੂੰ
ਉਹਦੇ ਬਾਅਦ ਫਿਰ ਸਾਰਾ ਡਿਜ਼ਾਇਨ ਮਿੱਟੀ 'ਚ ਹੁੰਦਾ, ਜਿੱਥੇ ਆ ਸਾਡੇ ਫਿਨਿਸ਼ਿੰਗ ਵਗੈਰਾ ਹੋਣੀ ਹੈ, ਇਹਦਾ ਪੁੱਟੀ ਵਗੈਰਾ ਦੁਬਾਰਾ ਭਰੀ ਜਾਊਗੀ ਹੋਰ।
ਹੂੰ ਬਿਲਕੁਲ। ਦੇਖੋ ਤੁਸੀਂ ਤਾਂ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਹਾਂ, ਜਿਸ ਤਰ੍ਹਾਂ। ਹਾਂਜੀ ਹਾਂ।
ਦੇਖੋ ਜਿਹੜੀ ਜਾਲੀ ਹੁੰਦੀ ਹੈ ਨਾ, ਉਹ ਵੀ ਬੜੇ ਵੱਖਰੇ ਢੰਗ ਨਾਲ ਫਿਨਿਸ਼ਿੰਗ ਨਾਲ ਦਿੱਤੀ ਹੋਈ ਹੈ ਨਾ।
ਹਾਂਜੀ
ਇਹ ਜਾਲੀ ਹੋ ਸੀਗੀ ਮਤਲਬ।
ਜੀ। ਹਾਂ ਹਾਂਜੀ, ਇਹ ਜਿਹੜਾ ਬੈਕ ਸਾਈਡ ਹੁੰਦਾ ਨਾ ਜੀ, ਉਹ ਜਿਸ ਤਰ੍ਹਾਂ ਇਹਨਾਂ ਨੇ ਢਾਲ ਪਰ ਲਗਾਈ ਹੁੰਦੀ ਸੀ, ਗਰਦਨ ਦੇ ਪਿੱਛੇ ਵੀ ਲੋਹੇ ਦਾ ਲਗਾਇਆ ਜਾਂਦਾ ਸੀ।
ਹੂੰ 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 ਬਿਲਕੁਲ ਬਿਲਕੁਲ।
ਹਾਂ, ਜੇ ਕੋਈ ਮਤਲਬ ਕਿਰਪਾਨ ਵਗੈਰਾ ਮਾਰੇ ਤਾਂ ਗਰਦਨ ਵਗੈਰਾ ਕੱਟਦਾ ਨਹੀਂ ਸੀ, ਇਹ ਚੀਜ਼ ਨੂੰ ਸੇਫ ਵਾਸਤੇ, ਸੇਫਟੀ ਵਾਸਤੇ ਲਗਾਈ ਜਾਂਦੀ ਸੀ ਪਹਿਲਾਂ।
ਹੂੰ ਹੂੰ ਹੂੰ
ਜਿਹੜਾ ਰਿੰਗ ਹੈ ਜੀ, ਇਹ ਸੇਫਟੀ ਵਾਸਤੇ ਵੀ ਸਿਰ ਦੇ ਉੱਤੇ ਕਿਰਪਾਨ ਵਗੈਰਾ ਨਾ ਮਾਰ ਸਕੇ, ਉਹ ਸਾਰਾ ਇਸ ਤਰ੍ਹਾਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਸਾਰੇ ਇਹਦੇ 'ਚ ਹੱਥ 'ਤੇ ਵੀ ਹੈਗੇ ਜੀ, ਐਂਗਲ ਵਗੈਰਾ ਲੱਗੇ ਹੋਏ ਨੇ, ਪੈਰਾਂ 'ਤੇ ਵੀ ਨੇ, ਢਾਲ ਸਾਈਡ 'ਤੇ ਲੱਗੇਗੀ, ਇੱਥੇ ਕਿਰਪਾਨ ਖੜ੍ਹੀ ਹੋਏਗੀ ਜੀ, ਇਹ ਤੀਰ ਕਮਾਨ ਹੈ ਪਿੱਛੇ।
ਹੂੰ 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 ਮਤਲਬ ਕਾਫੀ ਕਾਫੀ ਕੰਮ ਰਹਿੰਦਾ ਹਾਲੇ ਇਹਦਾ।
ਹਾਂ ਹਾਂਜੀ, ਇਹਦਾ ਅਜੇ ਹੈਗਾ ਸਿਰਫ 20% ਕੰਮ ਹੋਇਆ ਜੀ।
ਹੂੰ ਅੱਛਾ, 20% ਵਾਲੇ ਕੰਮ ਹੋਇਆ ਵਾ।
ਹਾਂਜੀ ਹਾਂਜੀ
ਬਿਲਕੁਲ ਬਿਲਕੁਲ। ਨਾਲ ਨਾਲ ਤੁਹਾਨੂੰ ਹੋਰ ਵੀ ਜਿਹੜੀ ਕਿ ਕਲਾ ਦਿਖਾਉਂਗੇ ਇਹਨਾਂ ਦੀ।
ਹਾਂਜੀ।
ਇਹ ਇੱਕ ਇੱਧਰ ਮਾਡਲ ਪਿਆ, ਇਹਦਾ ਕੀ ਕਰਨਾ ਸੀ ਤੁਸੀਂ?
ਇਹ ਤਾਂ ਜੀ ਮੈਂ ਕਰੀਬ 5-6 ਸਾਲ ਪਹਿਲਾਂ ਜੀ ਆਰਡਰ 'ਤੇ ਬਣਾਇਆ ਸੀਗਾ ਇਹ।
ਉੱਧਰ ਵੇਖ। ਜੀ।
ਇਹ ਸ਼ਾਇਦ ਰਾਜਪੁਰੇ ਕਿਤੇ ਲੱਗਿਆ ਸੀਗਾ।
ਹੂੰ।
ਉੱਥੇ ਕੋਈ ਸ਼ਰਾਰਤੀ ਬੰਦਾ ਨਾ ਜੀ, ਰਾਤ ਨੂੰ ਕੋਈ ਦਾ ਸ਼ੀਸ਼ੇ ਲਗਾਇਆ ਸੀ ਬਕਾਇਦਾ ਉਹਨਾਂ ਨੇ, ਸ਼ੀਸ਼ਾ ਕੱਟ ਕੇ ਨਾ ਇਹਦਾ ਪਿਸਤੌਲ ਤੋੜ ਕੇ ਲੈ ਗਿਆ।
ਹੂੰ ਹੂੰ। ਉਹ ਤੁਹਾਡਾ ਭਲਾ ਹੋਵੇ।
ਹਾਂਜੀ, ਹੁਣ ਇਹ ਰਿਪੇਅਰ ਵਾਸਤੇ ਆਏ ਸਾਡੇ ਕੋਲ।
ਅੱਛਾ, ਮਤਲਬ ਪਿਸਤੌਲ ਹੀ ਤੋੜ ਲੈ ਗਏ ਇਹਦੀ?
ਹਾਂਜੀ, ਪਿਸਤੌਲ ਤੋੜ ਲੈ ਗਏ ਨੇ, ਰਿਪੇਅਰ ਲਈ ਆਇਆ।
ਹੂੰ।
ਹੁਣ ਇਹ ਥੋੜ੍ਹਾ ਪੇਂਟ ਵਗੈਰਾ ਦੁਬਾਰਾ ਕਰਕੇ 7-8 ਸਾਲ ਹੋ ਗਏ ਬਣੇ ਇਹਨਾਂ ਨੂੰ।
ਮਤਲਬ ਕਿ ਅਸਲੀ ਪਿਸਤੌਲ ਹੈ ਤਾਂ ਤੋੜ ਲੈ ਗਏ ਇਹਨੂੰ?
ਨਹੀਂ, ਅਸਲੀ ਨਹੀਂ, ਅਸੀਂ ਬਣਾਉਂਦੇ ਇਸ ਤਰ੍ਹਾਂ ਦੀ, ਦੂਰ ਤਾਂ ਅਸਲੀ ਲੱਗਦੀ ਹੈ ਇਹ, ਹੈ ਤਾਂ ਫਾਈਬਰ ਦੀ ਆ।
ਹਾਂ। ਹੂੰ।
ਉਹ ਸਾਡੇ ਉਹ ਬਣਿਆ ਹੋਏਗਾ, ਬਿਲਕੁਲ ਨੇਚਰ ਜਿਹੀ ਲੱਗਦੀ ਹੈ, ਅਸਲੀ ਲੱਗੀ ਹੋਈ ਬਣੀ ਹੋਈ, ਤਾਂ ਲੋਕੀ ਲੈ ਜਾਂਦੇ।
ਹੂੰ।
ਕੋਈ ਸ਼ਰਾਰਤੀ ਲੈ ਜਾਂਦੇ ਹੋਣੇ, ਜਿਸ ਤਰ੍ਹਾਂ ਚੋਰ ਚੋਰ ਚੱਕੇ ਬੜੇ ਨੇ ਅੱਜ ਕੱਲ੍ਹ, ਵੀ ਤੋੜ ਕੇ ਅਸੀਂ ਰਾਤ ਬਰਾਤ ਨੂੰ ਕਿਸੇ ਦੇ ਗਰਦਨ 'ਤੇ ਲਗਾ ਦਈਏ ਅਤੇ ਲੁੱਟ ਲੈਂਦੇ ਨੇ ਅੱਜ ਕੱਲ੍ਹ।
ਹੂੰ। ਹੂੰ।
ਫਿਰ ਆਮ ਬੰਦਾ ਡਰਦਾ ਵੀ ਹੈਗਾ ਕਿ ਲੋਕੀ ਅਸਲੀ ਵੀ ਲਈ ਫਿਰਦੇ ਨੇ, ਅਤੇ ਉਹ ਫਿਰ ਜੋ ਵੀ ਹੁੰਦਾ ਦੇ ਦਿੰਦੇ ਨੇ ਕੱਢ ਕੇ।
ਹੂੰ। ਹੂੰ।
ਸ਼ਾਇਦ ਇਸ ਪਰਪਸ ਵਾਸਤੇ ਲਿਜਾ ਸਕਦੇ ਨੇ, ਜਾਂ ਕਈ ਵਾਰ ਸੋਚਦੇ ਨੇ ਵੀ ਜੇ ਕਿਤੇ ਲੋਹੇ ਵਗੈਰਾ ਦੀ ਬਣੀ ਹੋਊਗੀ, 500-400 ਸ਼ਾਇਦ ਵਿਕੇ ਜਾਵੇ।
ਹੂੰ। ਬਿਲਕੁਲ।
ਹਾਂਜੀ।
ਨਹੀਂ, ਕਈ ਮੈਂ ਮਾਡਲ ਦੇਖੇ ਨੇ, ਕਈ ਆਪਣੇ ਘਰਦਿਆਂ ਦੇ ਮਾਡਲ ਵੀ ਤਿਆਰ ਕਰਾਉਂਦੇ, ਉਹ ਵੀ ਤੁਸੀਂ ਤਿਆਰ ਕਰਦੇ ਹੋ?
ਹਾਂਜੀ, ਵੈਸੇ ਮੇਰਾ ਘੱਟੇ ਔਡਰ ਆਉਂਦਾ ਜੀ।
ਹੂੰ।
ਹਾਂ, ਕਿਉਂਕਿ ਸਾਡੀ ਪਹਿਚਾਣ ਘੱਟ ਹੈ ਅਤੇ ਔਡਰ 'ਤੇ ਮੈਂ ਕੰਮ ਵੀ ਘੱਟੇ ਕਰਦਾ ਜੀ, ਕਿਉਂਕਿ ਅੱਜ ਕੱਲ੍ਹ ਨਾ ਸੌਦੇਬਾਜ਼ੀ ਬੜੀ ਹੁੰਦੀ ਹਰੇਕ ਕੰਮ ਦੀ।
ਹੂੰ। ਹੂੰ। ਅੱਛਾ।
ਹਾਂ, ਜੇ ਕੰਮ ਤੁਸੀਂ ਵਧੀਆ ਕਰਨਾ ਚਾਹੋ ਫਿਰ ਉਹਦੇ ਪੈਸੇ ਜ਼ਿਆਦਾ ਲੱਗਦੇ ਨੇ।
ਹੂੰ।
ਸਾਡੇ ਪੰਜਾਬ 'ਚ ਲੋਕ ਪੂਰੇ ਪੈਸੇ ਦੇ ਕੇ ਖੁਸ਼ ਨਹੀਂ ਹੈ ਜੀ, ਇਸ ਕਰਕੇ ਕੰਮ ਬੜਾ ਘੱਟ ਆਉਂਦਾ ਮੈਨੂੰ ਪੰਜਾਬ 'ਚ।
ਹੂੰ। ਹੂੰ।
ਜ਼ਿਆਦਾਤਰ ਮੇਰੇ ਬਾਹਰ ਹੀ ਲੱਗੇ ਨੇ ਜੀ, ਹਰਿਆਣੇ 'ਚ ਲੱਗੇ ਨੇ ਕਾਫੀ, ਅਤੇ ਹੋਰ ਵੀ ਰਿਸ਼ੀਕੇਸ਼ ਵੀ ਲਾ ਕੇ ਆਇਆ ਸੀ ਇਹਦੇ ਨਾਲ ਦੇ ਪ੍ਰਦਰਸ਼ਨੀ ਕੁਛ।
ਅੱਛਾ। ਹੂੰ। ਅੱਛਾ, ਮਤਲਬ ਤੁਸੀਂ ਬਾਹਰ ਲਗਾ ਕੇ ਪੰਜਾਬ ਨੂੰ ਛੱਡ ਕੇ।
ਹਾਂ, ਹਾਂ ਜੀ, ਬਾਹਰ ਪੰਜਾਬ 'ਚ ਬੜੇ ਘੱਟ ਲੱਗੇ ਨੇ।
ਹੂੰ।
ਹਾਂਜੀ।
ਕਾਰਨ ਕੀ ਸਮਝਦੇ ਪੰਜਾਬ 'ਚ ਘੱਟ ਲੱਗਣ ਦੇ?
ਕਾਰਨ ਜੀ ਮੈਂ ਤਾਂ ਜੇ ਆਪਾਂ ਸਿੱਧੀ ਗੱਲ, ਸ਼ਾਇਦ ਕੋਈ ਗੁੱਸਾ ਵੀ ਕਰਨਾ, ਕਦਰ ਘੱਟੇ ਕਰਦੇ ਨੇ ਕਲਾਕਾਰ ਦੀ ਪੰਜਾਬ 'ਚ।
ਹੂੰ।
ਹਾਂਜੀ, ਇਸ ਤਰ੍ਹਾਂ ਦੀ ਕਦਰ। ਹੁਣ ਮੈਂ ਅਜਾਇਬ ਘਰ 25 ਸਾਲ ਹੋ ਗਏ ਬਣੇ ਨੂੰ, ਫਰੀ ਰੱਖਿਆ ਜੀ ਹਾਲਾਂਕਿ, ਪਰ ਕੋਈ ਦੇਖਣ ਨਹੀਂ, ਫਰੀ 'ਚ ਵੀ ਦੇਖਣ ਨਹੀਂ ਆਉਂਦਾ ਕੋਈ।
ਹੂੰ। ਹੂੰ। ਹੂੰ।
ਅਤੇ ਮੈਂ ਸਮਝਦਾ ਲੋਕਾਂ ਕੋਲ ਟਾਈਮ ਹੀ ਨਹੀਂ ਹੈਗਾ, ਸ਼ਾਇਦ ਤਾਂ ਹੀ ਨਹੀਂ ਆਉਂਦੇ, ਪਰ ਇੱਥੇ ਰਿਸਪੈਕਟ ਹੈ ਨਹੀਂ ਕਲਾਕਾਰ ਦੀ ਪੰਜਾਬ ਦੇ ਵਿੱਚ।
ਹੂੰ। ਹੂੰ।
ਮੈਂ ਤਾਂ ਜਿਹੜੀ ਆਪਣਾ ਤਜਰਬਾ ਮੇਰਾ ਜਾਤੀ ਹੈ ਜੀ।
ਤੁਹਾਡੇ ਹਿਸਾਬ ਨਾਲ ਵੀ।
ਹਾਂ ਜੀ ਹਾਂ, ਜਿਹੜਾ ਮੇਰੇ ਆਪਣੀ ਪਰਸਨਲ ਸੋਚ ਹੈਗੀ ਆ, ਇੱਥੇ ਕੋਈ ਵੀ ਕੰਮ ਕਰਦੇ ਜਿੰਨਾ ਰੇਟ ਘੱਟ ਦੱਸ ਦਿਓ, ਉਹ ਤੋਂ ਵੀ ਅੱਧਾ ਮੁੱਲ ਦੇਣਾ ਹੀ ਚਾਹੁੰਦੇ ਨੇ।
ਹੂੰ। ਹੂੰ। ਹੂੰ।
ਹਾਂਜੀ ਹਾਂ ਜੀ, ਉਹਦੇ ਘਟਾ ਲਓ।
ਵੀ ਉਹ 'ਚ ਵੀ ਘਟਾਈ ਜਾਣਗੇ ਕਿ ਘੱਟ ਕਰ ਲਓ।
ਹਾਂ, ਹੁਣ ਜੇ ਤੁਸੀਂ ਕੁਆਲਿਟੀ ਦੇਣੀ ਚਾਹੁੰਦੇ ਹੋ ਫਿਰ ਉਹ ਤੁਸੀਂ ਨਹੀਂ ਕਰ ਸਕਦੇ ਨਾ।
ਹੂੰ।
ਜੇ ਤੁਹਾਡੀ ਲੱਖ ਰੁਪਏ ਦੀ ਚੀਜ਼ ਆ, ਤੁਸੀਂ 50,000 ਦੀ ਕਿਵੇਂ ਦੇ ਦੋਗੇ ਬਣਾ ਕੇ?
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਇਸ ਕਾਰਨ ਮੈਂ ਰੇਟ ਬਹੁਤ ਘਟਾਉਂਦਾ ਨਹੀਂ ਹੈਗਾ, ਅਤੇ ਤਾਂ ਫਿਰ ਮੈਨੂੰ ਔਡਰ ਨਹੀਂ ਆਉਂਦਾ ਗਾ।
ਹੂੰ। ਹੂੰ।
ਹਾਂ, ਬਹੁਤ ਘੱਟ ਆਰਡਰ।
ਇਸ ਤੋਂ ਬਾਅਦ ਹੁਣ ਹੋਰ ਕਿਹੜਾ ਮਾਡਲ ਤਿਆਰ ਕਰਨਾ ਇਸ ਤੋਂ ਬਾਅਦ ਫਿਰ?
ਹਜੇ ਤਾਂ ਜੀ ਸਾਡੇ 5-4 ਮਹੀਨੇ ਹੋਰ ਲੱਗ ਜਾਣੇ ਤੇ।
ਹਲੇ ਵੀ ਲੱਗ ਜਾਣੇ 5-4 ਮਹੀਨੇ।
ਹਾਂ ਹਾਂਜੀ ਹਾਂਜੀ, 1.5-2 ਮਹੀਨੇ ਤਾਂ ਹੋ ਵੀ ਗਿਆ ਸ਼ਾਇਦ, ਇੰਨਾ ਟਾਈਮ ਲੱਗ ਜੂ।
ਹੂੰ।
ਇੱਕ ਹੋਰ ਹੈ ਜੀ, ਹੁਣ ਅੱਗੇ ਦੇ ਮੌਸਮ ਠੰਡਾ ਆ ਰਿਹਾ, ਗਰਮੀਆਂ ਦਾ ਕੰਮ ਛੇਤੀ ਹੋ ਜਾਂਦਾ, ਕੋਈ ਸੁੱਕ ਜਾਂਦਾ ਜਲਦੀ।
ਅੱਛਾ। ਹੂੰ। ਹੂੰ।
ਸਰਦੀਆਂ 'ਚ ਓਸ ਵਗੈਰਾ ਪੈਂਦੀ ਹੈ, ਧੁੰਦ ਪੈਂਦੀ ਹੈ, ਤਾਂ ਸੁੱਕਦਾ ਹੀ ਨਹੀਂ ਹੈਗਾ ਕਾਫੀ ਦੇਰ।
ਹੂੰ। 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 ਅੱਛਾ, ਠੰਡੇ ਸੁੱਕਦਾ ਨਹੀਂ ਹੈ, ਮਤਲਬ ਗਰਮੀਆਂ 'ਚ ਸਹੀ ਕੰਮ ਹੁੰਦਾ ਆ।
ਹਾਂ, ਬਹੁਤ ਟਾਈਮ ਲੱਗਦਾ। ਹਾਂ, ਗਰਮੀਆਂ 'ਚ ਕੰਮ ਤਾਂ ਹੁੰਦਾ ਵਧੀਆ, ਪਰ ਗਰਮੀ ਕਰਕੇ ਘੱਟ ਹੁੰਦਾ ਕੰਮ ਵੈਸੇ।
ਹੂੰ। ਹੂੰ। ਫਿਰ ਕਿੰਨੇ ਕੁ ਮਤਲਬ ਕਿ ਗਰਮੀ 'ਚ ਕਿੰਨੇ ਕੁ ਮਾਡਲ ਤਿਆਰ ਕਰ ਦਿੰਦੇ ਤੁਸੀਂ ਵੀ ਜੇ ਕਰਨੇ ਹੋਵੇ ਤਾਂ?
ਵੀਰ ਜੀ, ਮੇਨ ਤਾਂ ਪ੍ਰੋਬਲਮ ਆ ਰਹੀ ਹੈ ਆਰਡਰ ਆਵੇ ਤਾਂ, ਫਿਰ ਤਾਂ ਮੈਂ ਬੰਦੇ ਵੀ ਨਾਲ ਰੱਖ ਲੈਂਦਾ।
ਹੂੰ।
ਹੁਣ ਤਾਂ ਮੈਂ ਇਕੱਲਾ, 2-3 ਬੰਦੇ ਕੰਮ ਕਰਦੇ ਨੇ, ਅਤੇ ਉਹ ਤਾਂ ਪੈਸੇ ਨਾਲ ਹੈ ਜੀ।
ਹੂੰ।
ਜੇ ਪੈਸਾ ਦਿਓ ਤਾਂ ਆਹ 6 ਮਹੀਨੇ 'ਚ ਤਿਆਰ ਕਰਨੇ, ਅਸੀਂ 2 ਮਹੀਨੇ 'ਚ ਤਿਆਰ ਕਰ ਦਈਏ, ਇਹ ਤੋਂ ਛੇਤੀ ਕਰ ਦਈਏ, ਦਿਨ ਰਾਤ ਲਾ ਕੇ ਲੱਗ ਰਹਾਂਗੇ।
ਹੂੰ। ਸਹੀ ਗੱਲ ਆ। ਹੂੰ।
ਹੁਣ ਉਸ ਤਰ੍ਹਾਂ ਹੀ ਪੈਸੇ ਇਕੱਠੇ ਹੁੰਦੇ ਨੇ, ਹੌਲੀ ਹੌਲੀ ਕਰਕੇ ਫਿਰ ਟਾਈਮ ਲੱਗ ਜਾਂਦਾ।
ਹੂੰ।
ਇਸ ਤਾਂ ਥੋੜ੍ਹਾ ਜਿਹਾ ਲੇਟ ਹੋ ਜਾਂਦੇ। ਮੈਨੂੰ ਪ੍ਰੋਬਲਮ ਪੈਸੇ ਦੀ ਆਉਂਦੀ ਹੈ ਜੀ।
ਬਿਲਕੁਲ, ਮੇਨ ਪੈਸੇ ਦੀ ਪ੍ਰੋਬਲਮ ਆ।
ਪੈਸੇ, ਕਿਉਂਕਿ ਮੈਂ ਤਾਂ ਲੱਗਿਆ ਬਈ ਪੈਸੇ ਹੋਵੇ ਤਾਂ ਉਹੀ ਦਿਨ ਰਾਤ 'ਚ ਕੰਮ ਕਰ ਸਕਦੇ ਹਾਂ।
ਹੂੰ ਹੂੰ
ਜੇ ਪੈਸੇ ਨਹੀਂ ਤਾਂ ਸਾਰੀ ਉਮਰ ਨਹੀਂ ਬਣਦੀ ਚੀਜ਼।
ਹੂੰ
ਹੁਣ ਮਕਾਨ ਹੈ ਕਿ ਤੁਸੀਂ ਦੇਖੋ ਕੋਠੀਆਂ ਬਣਦੀਆਂ ਨੇ, ਕਈ ਮਹੀਨਿਆਂ 'ਚ ਖੜੇ, ਮਹੀਨੇ 2-4 ਮਹੀਨੇ 'ਚ ਬਣਾ ਦਿੰਦੇ ਕੋਠੀ।
ਹੂੰ ਸਹੀ ਗੱਲ ਆ ਜਿਹਨੇ ਪੈਸੇ।
ਸਾਡੇ ਵਰਗੇ ਦੋ ਕਮਰੇ ਨਹੀਂ ਬਣਦੇ ਸਾਰੀ ਉਮਰ 'ਚ।
ਹੂੰ ਹੂੰ ਬਿਲਕੁਲ।
ਮੈਨੂੰ ਪੈਸੇ ਵਾਲੀ ਸਾਰੀ ਆ ਜਾਂਦੀ ਹੈ। ਹਾਂਜੀ,
ਤਾਂ ਹੁਣ ਲੋਕਾਂ ਨੂੰ ਵੀ ਕੀ ਅਪੀਲ ਕਰੋਗੇ, ਕਿਉਂਕਿ ਸਿੱਖ ਅਜਾਇਬ ਘਰ ਹਨਾ ਮੋਹਾਲੀ ਦੇ ਵਿੱਚ ਬਣਿਆ ਹੋਇਆ ਹਨ, ਨਾਲ ਨਾਲ ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਤਾਂ ਜੀ ਅਪੀਲ ਇਹੀ ਕਰੂੰਗਾ ਵੀ ਆ ਜਿਹੜਾ ਅਸੀਂ ਅਜਾਇਬ ਘਰ ਬਣਾਇਆ 25 ਸਾਲ ਦੀ ਮਿਹਨਤ ਦੇ ਵਿੱਚ, ਜਿਹਨਾਂ ਸਿੰਘ ਸ਼ਹੀਦ ਦੇ ਮਾਡਲ ਬਣਾ ਕੇ ਰੱਖੇ ਹੋਏ ਨੇ, ਆਪਣਾ ਟਾਈਮ ਕੱਢ ਕੇ ਆ ਕੇ ਦੇਖਣ, ਜੇ ਚੰਗਾ ਲੱਗਦਾ ਸਾਨੂੰ ਸਹਿਯੋਗ ਦੇਣ।
ਹੂੰ ਹੂੰ ਹੂੰ
ਮੈਂ ਚਾਹੁੰਦਾ ਇੱਥੇ ਬਿਲਡਿੰਗ ਬਣੇ ਅਜਾਇਬ ਘਰ ਦੀ, ਉਹ ਵੀ ਸੰਗਤ ਦੇ ਸਹਿਯੋਗ ਨਾਲ ਬਣਨੀ ਹੈ।
ਹੂੰ ਹੂੰ ਬਿਲਕੁਲ।
ਪਰ ਹੁਣ ਸੰਗਤ ਦਾ ਇਹ ਹਾਲ ਹੈਗਾ, ਸਵੇਰ ਦੇ ਇੱਥੇ ਖਰਚਾ ਜੀ ਇਸ ਟਾਈਮ ਅੰਦਰ ਅੰਦਰ ਦਾ ਸਾਡੇ ਅਜਾਇਬ ਘਰ ਦਾ ਖਰਚਾ ਜੀ ਨਾ, ਜੇ ਅਸੀਂ ਕੁਛ ਵੀ ਨਹੀਂ ਕਰਦੇ, ਸਿਰਫ ਮੇਨਟੇਨੈਂਸ ਰੱਖੀ ਹੋਈ ਆ, ਸਾਫ਼ ਸਫਾਈ ਆ, ਇੱਕ ਦੋ ਵਰਕਰ ਨੇ, ਮੇਰਾ ਕਰੀਬ 24-25 ਹਜ਼ਾਰ ਦਾ ਖਰਚਾ ਜੀ ਮਹੀਨੇ ਦਾ।
ਹੂੰ ਹੂੰ ਹੂੰ
ਪਰ ਆਪਾਂ ਅੰਦਰ ਅਸੀਂ ਗੋਲਕ ਲਾਈ ਹੋਈ ਹੈ, ਗੋਲਕ 'ਚ 4,000, 4500, 5000 ਦੇ ਕਰੀਬ ਆਉਂਦਾ ਜੀ।
ਹੂੰ ਹੂੰ
ਉਹ ਫਿਰ ਸਾਰਾ ਪੱਲੇ ਤੋਂ ਕਰਨਾ ਪੈਂਦਾ।
ਬਿਲਕੁਲ।
ਬਿਲਡਿੰਗ ਦਾ ਵਿਚਾਰ ਹੈਗਾ, ਬਿਲਡਿੰਗ ਕਰੋੜਾਂ ਦੀ ਬਣਨੀ ਹੈ, ਨਾ ਤਾਂ ਸਰਕਾਰ ਦਾ ਸਹਿਯੋਗ ਮਿਲ ਰਿਹਾ, ਨਾ ਸੰਗਤ ਆਉਂਦੀ ਇੱਥੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਉਹ ਸੈਲਫੀ ਵਗੈਰਾ ਖਿੱਚ ਕੇ ਲਿਜਾਈ ਜਾਂਦੇ ਆ, ਪਰ ਸਹਿਯੋਗ ਤਾਂ ਪੰਜਾਬੀਆਂ ਨੇ ਦੇਣਾ ਸਾਨੂੰ।
ਬਿਲਕੁਲ।
ਪੰਜਾਬੀ ਇੱਥੇ ਆਉਂਦੇ ਨਹੀਂ ਜੀ।
ਹੂੰ
ਸਵੇਰ ਦੇ ਜੇ ਆਪਾਂ ਐਵਰੇਜ ਲਈ ਨਾ ਸਿੱਖਾਂ ਦੀ ਜਾਂ ਪੰਜਾਬੀਆਂ ਦੀ, ਮਹੀਨੇ ਦੇ ਵਿੱਚ ਮੇਰਾ ਖਿਆਲ 100 ਕੁ ਨਹੀਂ ਆਉਂਦੇ ਹੋਣੇ ਟੋਟਲ।
ਹੂੰ ਹੂੰ ਹੂੰ
ਹਾਂਜੀ, ਘੱਟੇ 100 ਤੋਂ ਘੱਟੇ ਹੋਣਗੇ।
ਨਹੀਂ, ਲੋਕ ਮੈਂ ਕਹਿੰਦਾ ਘੱਟ ਦੇਖਣਾ ਹੁਣ ਘੱਟ ਕਰਤਾ ਦੇਖਣਾ ਵੀ ਇਹ ਚੀਜ਼ਾਂ, ਕਿਉਂਕਿ ਕਾਫੀ ਚੀਜ਼ਾਂ ਨੇ ਕਿਉਂਕਿ ਦੇਖਣ ਨੂੰ ਮਿਲ ਜਾਂਦੀਆਂ ਨੇ, ਪਰ ਅਜਿਹੀਆਂ ਥਾਵਾਂ 'ਤੇ ਲੋਕ ਘੱਟ ਹੀ ਜਾਂਦੇ ਨੇ ਅੱਜ ਕੱਲ੍ਹ। ਮੈਂ ਕਿਹਾ ਸਮੇਂ ਦੀ ਬਹੁਤ ਕਮੀ ਹੈ ਲੋਕਾਂ ਦੇ ਵਿੱਚ ਹੁਣ।
ਬਸ ਜੀ ਕਮੀ ਵੀ ਕਹਿ ਸਕਦੇ ਆ।
ਹੂੰ
ਕੋਈ ਸਾਡਾ ਹਜੇ ਨਾ ਅਜਾਇਬ ਘਰ ਬਹੁਤਾ ਬਿਲਡਿੰਗ ਤਾਂ ਬਣੀ ਨਹੀਂ ਹੋਈ, ਕੱਚਾ ਪੱਕਾ ਜਿਹਾ ਬਣਿਆ ਹੋਇਆ।
ਹੂੰ ਹੂੰ
ਲੋਕਾਂ ਨੂੰ ਐਂ ਹੁੰਦਾ ਬਸ ਸਟੋਰੇ ਬਣਾਇਆ ਹੋਇਆ, ਬਾਹਰੋਂ ਦੇਖ ਦੂਖ ਕੇ ਨਿਕਲ ਜਾਂਦੇ ਨੇ, ਅੰਦਰ ਨਹੀਂ ਕੋਈ ਜਾਂਦਾ ਹੈਗਾ।
ਹੂੰ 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 ਹੂੰ
ਇਹ ਵੀ ਹੋ ਸਕਦਾ। ਦੂਜਾ ਫਰੀ ਰੱਖਿਆ, ਅੱਜ ਫਰੀ ਕਰਕੇ ਮੇਰੇ ਖਿਆਲ ਲੋਕ ਦੇਖਣਾ ਵੀ ਨਹੀਂ ਚਾਹੁੰਦੇ। ਮੇਰੇ ਕੋਲ ਪੈਸੇ ਰੱਖੇ ਉਹਨਾਂ ਥੋੜ੍ਹੇ ਜਿਹੇ, ਸ਼ਾਇਦ ਤਾਂ ਆਉਣ।
ਹੂੰ ਹੂੰ ਹੂੰ
ਹੁਣ ਮੈਨੂੰ ਆਇਆ ਵੀ ਜੇ ਇੱਥੇ ਅਸੀਂ 10 ਰੁਪਏ ਟਿਕਟ ਲਾ ਦਈਏ, ਸ਼ਾਇਦ 10 ਵਾਲੇ ਵੀ ਨਾ ਇੱਥੇ ਆਉਣ, ਕਿਉਂਕਿ ਜ਼ਿਆਦਾਤਰ ਇੱਥੇ ਗਰੀਬ ਲੋਕ ਜ਼ਿਆਦਾ ਨੇ, ਰਿਕਸ਼ੇ ਰੇਹੜੀ ਵਾਲੇ ਜ਼ਿਆਦਾ ਨੇ।
ਹੂੰ ਸਹੀ ਗੱਲ ਆ। ਹੂੰ ਬਿਲਕੁਲ।
ਉਹ ਵਿਚਾਰੇ ਜੇ ਪੰਜ ਬੰਦੇ ਆਉਣਗੇ, 10 ਰੁਪਏ ਰੱਖੂਗੇ, 60 ਰੁਪਏ, 50-60 ਰੁਪਏ ਕੌਣ ਦੇਗਾ?
ਹੂੰ ਠੀਕ ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ।
ਇਹ ਕਰਕੇ ਤਾਂ ਥੋੜ੍ਹਾ ਹੋ ਜਾਂਦਾ। ਹਾਂਜੀ, ਮਿਹਰਬਾਨੀ, ਧੰਨਵਾਦ ਜੀ ਬਹੁਤ ਬਹੁਤ।
ਸੋ ਤੁਹਾਨੂੰ ਸਟੋਰੀ ਦੇ ਰੂਬਰੂ ਕਰਾਇਆ ਵੀ ਇੱਕ ਨਵੀਂ ਤੁਹਾਡੇ ਲਈ ਸਟੋਰੀ ਲੈ ਕੇ ਆਏ ਸੀਗੇ ਵੀ ਜਿਹੜੇ ਬਹੁਤ ਮਾਡਲ ਤਿਆਰ ਹੁੰਦੇ, stachue ਤਿਆਰ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਉਹ ਕੀਤੇ ਜਾਂਦੇ ਨੇ, ਕਿੰਨਾ ਉਹਨਾਂ ਨੂੰ ਸਮਾਂ ਲੱਗਦਾ ਜਾਂ ਕਿੰਨੀ ਲਾਗਤ ਦੇ ਨਾਲ ਉਹ ਬਣਦੇ ਨੇ। ਤਾਂ ਤੁਹਾਨੂੰ ਇਹ ਜਾਣਕਾਰੀ ਦਿੱਤੀ ਆ। ਅਗਲੀ ਵਾਰ ਇੱਕ ਹੋਰ ਨਵੀਂ ਸਟੋਰੀ ਨਾਲ ਰੂਬਰੂ ਹੋਵਾਂਗੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।